ਅਸੀਂ ਵੀ ਉਸ ਦੀ ਨਿੰਦਾ ਕਰਦੇ ਹਾਂ ਕਿਉਂਕਿ ਜਿਹੜਾ ਉਹ ਬਿਆਨ ਆ ਉਹ ਸਾਡੇ ਪੈਗੰਬਰ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਮੁੱਹਮਦ ਸਾਹਿਬ ਦੀ ਉਹਨਾਂ ਦੀ ਜੀਵਨੀ ਨੂੰ ਲੈ ਕੇ ਉਹ ਟਿੱਪਣੀ ਕੀਤੀ ਗਈ ਆ। ਕੋਈ ਵੀ ਇਮਾਨ ਵਾਲਾ ਬੰਦਾ ਸਾਡੇ ਮੁਸਲਿਮ ਭਾਈਚਾਰੇ ਦਾ ਉਹ ਸਹਿਣਯੋਗ ਨਹੀਂ ਹੈ।
जी।
ਮਾਜੀ ਵੱਲੋਂ ਅਸੀਂ ਇਹਦਾ ਵਿਰੋਧ ਕਰਦੇ ਹਾਂ, ਪਰ ਵਿਰੋਧ ਜਿਹੜਾ ਉਹ ਮੈਂ ਕਹਿੰਦਾ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੋਣਾ ਚਾਹੀਦਾ। ਅਸੀਂ ਇਹਦੀ ਵੀ ਹਮਾਇਤ ਕਰਦੇ ਹਾਂ। ਇਹ ਜਿਹੜੀਆਂ ਪੋਲੀਟੀਕਲ ਪਾਵਰਾਂ, ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਵਾ, ਜਿਹੜੇ ਉਹਨਾਂ ਦੇ ਹਾਈ ਕਮਾਨ ਆ, ਉਹਨਾਂ ਨੂੰ ਇੱਥੇ ਇੱਕ ਗੰਭੀਰ ਚਿੰਤਨ ਕਰਨਾ ਚਾਹੀਦਾ। ਵੈਸੇ ਤਾਂ ਇਹ ਇੰਟਰਨੈਸ਼ਨਲ ਮਸਲਾ ਬਣ ਗਿਆ ਜਦੋਂ ਕੁਵੈਤ ਨੇ ਤੇ ਆਪਣਾ ਪ੍ਰਤੀਕਰਮ ਦਿੱਤਾ ਉਹਨਾਂ ਦੇ ਉੱਧਰੋਂ ਮਿਨਿਸਟਰੀ ਵੱਲੋਂ। ਸਾਰੇ ਦੇਸ਼ ਵਿੱਚ ਇਹ ਜਿਹਨੂੰ ਕਹਦੇ ਪ੍ਰਦਰਸ਼ਨ ਹੋਏ। ਵਿਰੋਧ ਕਰੋ, ਲੇਕਿਨ ਵਿਰੋਧ ਇੱਦਾਂ ਦਾ ਨਾ ਕਰੀਏ ਬਈ ਸ਼ਰਾਰਤ ਕੋਈ ਕਰ ਜਵੇ ਤੇ ਭਰਨਾ ਉਸ ਸਾਡੇ ਜਿਹੜਾ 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 ਆਮ ਕਮਿਊਨਿਟੀ ਨੂੰ ਭਰਨਾ ਪਵੇ।
आज जो हालत हिंदुस्तान की हुई है, ये एक षड्यंत्र भी है और साजिश भी है। अब इसी में माहौल को ये लोग इतना बिगाड़ दिए कि आज पूरी दुनिया में हिंदुस्तान की कितनी बदनामी हो रही है जनाब। बाहर मुल्कों में लोग देख करके मजाक उड़ाते हैं, ये कैसे लोग हैं कि यहाँ रात दिन दंगे, कभी मस्जिद, कभी मंदिर, कभी कब्रिस्तान, कभी गुरुद्वारा, कभी किसान, यहाँ कोई मसला थमता ही नहीं है। ये होता है गवर्नमेंट के जरिए से हो रहा है। तो ये बताइए, ये नफरत का माहौल जो बनाया जा रहा है ना, तो अब किसने गलती की है उसको सजा संविधान के जरिए से मिलना चाहिए। जब शांति होगी तब तरक्की होगी। अगर साथ होता तो हम आपके बराबरी में हमारे मस्जिदें महफूज होती, हाँ, हमारे कुरान जलाया जाता है वो महफूज, हमारे नबी पाक सल्लल्लाहु अलैहि वसल्लम पर टिप्पणी की जाती है। मुसलमान कौम तो शांति के लिए तैयार बैठा है, लेकिन कदम सरकार भी बढ़ाए।
ਹਾਂਜੀ ਪਿਆਰੇ ਸਰੋਤਿਓ, ਤੁਸੀਂ ਜੁੜੇ ਹੋ Akaal Channel ਦੇ ਨਾਲ, ਮੈਂ ਤੁਹਾਡਾ ਆਪਣਾ ਬੇਅੰਤ ਸਿੰਘ ਪਟਿਆਲਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਹਾਂ। ਅੱਜ ਜੋ ਦੇਸ਼ ਭਰ ਵਿੱਚ ਇੱਕ ਮੁੱਦਾ ਬੜਾ ਗਰਮਾਇਆ ਹੋਇਆ ਹੈ, ਉਹ ਹੈ ਕਿ ਇੱਕ ਬੀਜੇਪੀ ਦੀ ਪ੍ਰਵਕਤਾ ਵੱਲੋਂ ਜੋ Nupur Sharma ਹੈ ਤੇ naveen jindal, ਉਹਨਾਂ ਵੱਲੋਂ ਇਸਲਾਮ ਭਾਈਚਾਰੇ ਦੇ ਉੱਤੇ ਕੁਝ ਟਿੱਪਣੀਆਂ ਕੀਤੀਆਂ ਗਈਆਂ ਜੋ ਬਹੁਤ ਹੀ ਇਤਰਾਜ਼ਯੋਗ ਤੇ ਭੱਦੀਆਂ ਨੇ। ਜਿਹੜਾ ਇਨਸਾਫ ਪਸੰਦ ਲੋਕ ਹੈ, ਜਿਹੜੇ ਧਰਮ ਤੇ ਮਜ਼ਹਬ ਦੀ ਗੱਲ ਕਰਦੇ ਨੇ, ਜਿਹੜੇ ਧਰਮ ਨੂੰ ਸਮਝਦੇ ਨੇ, ਉਹ ਕਿਸੇ ਵੀ ਧਰਮ ਬਾਰੇ ਕੋਈ ਗਲਤ ਬੋਲਦੇ ਨਹੀਂ। ਪਰ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੀਜੇਪੀ ਦਾ ਰਾਜ ਆ ਔਰ ਬੀਜੇਪੀ ਵਾਲੇ ਹਮੇਸ਼ਾ ਹੀ ਧਰਮ ਦੇ ਨਾਂ ਉੱਤੇ ਰਾਜਨੀਤੀ ਕਰਦੇ ਆ ਰਹੇ ਨੇ ਔਰ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਕੇ ਆਪਣੀਆਂ ਸਿਆਸੀ ਰੋਟੀਆਂ ਸੇਕਦੇ ਨੇ। ਅੱਜ ਇਸੇ ਤਰ੍ਹਾਂ ਦਾ ਇੱਕ ਬਿਆਨ ਬੀਬੀ Nupur Sharma ਅਤੇ naveen jindal ਵੱਲੋਂ ਦਿੱਤਾ ਗਿਆ। ਇਸ ਮੁੱਦਿਆਂ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਗੁਰਾਇਆਂ ਤੋਂ ਸਲੀਮ ਸੁਲਤਾਨੀ ਜੀ ਅਤੇ ਸ਼ਾਹੀ ਇਮਾਮ ਤੋਂ ਜੋ ਗੁਰਾਇਆਂ ਦੇ ਨੇ ਹਾਫਿਜ਼ ਅਲੀ ਜੀ, ਉਹਨਾਂ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ। ਸਭ ਤੋਂ ਸੁਲਤਾਨੀ ਜੀ ਦਾ ਸਵਾਗਤ ਕਰਦੇ ਹਾਂ ਵੀ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ Akaal Channel ਦਾ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚੇ ਗੁਰਾਇਆ।
ਕੀ ਮਸਲਾ ਕੀ ਹੈ ਸਾਰਾ
ਮਸਲਾ? ਅੱਜ ਅਸੀਂ ਤੁਹਾਡੇ ਇਸ ਚੈਨਲ ਰਾਹੀਂ ਜਿਹੜੀ ਗੱਲ ਅੱਜ ਕਰਨ ਜਾ ਰਹੇ ਹਾਂ, ਉਹ ਜੋ ਅੱਜ ਦੇਸ਼ ਵਿਆਪੀ ਜਿਹੜਾ ਮਸਲਾ ਜਿਹੜਾ ਅਸੀਂ ਆਪਾਂ ਜਿਹੜੀ ਤੁਸੀਂ ਗੱਲ ਕਰਕੇ ਹਟੇ ਹੈਗੇ ਆ ਵੀ ਇੱਕ ਬੀਜੇਪੀ ਦੀ ਸਪੋਕਸਮੈਨ ਬੀਬੀ Nupur Sharma ਔਰ naveen jindal, ਜਿਹੜੇ ਕਿ ਇਸ ਮੀਡੀਆ ਅਦਾਰੇ ਨਾਲ ਜੁੜੇ ਹੈਗੇ, ਉਹਨਾਂ ਦੇ ਉਹਨਾਂ ਦੇ ਬਿਆਨ ਨੂੰ ਲੈ ਕੇ ਜਿਹੜਾ ਦੇਸ਼ ਵਿੱਚ ਸਾਡੇ ਮੁਸਲਿਮ ਭਾਈਚਾਰੇ ਵਿੱਚ ਰੋਸ਼ ਪੈਦਾ ਹੋਇਆ ਵਾ, ਅਸੀਂ ਵੀ ਉਸ ਦੀ ਨਿੰਦਾ ਕਰਦੇ ਹਾਂ, ਕਿਉਂਕਿ ਜਿਹੜਾ ਉਹ ਬਿਆਨ ਆ ਉਹ ਸਾਡੇ ਪੈਗੰਬਰ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਮੁਹੱਮਦ ਸਾਹਿਬ ਦੀ ਉਹਨਾਂ ਦੀ ਜੀਵਨੀ ਨੂੰ ਲੈ ਕੇ ਉਹ ਟਿੱਪਣੀ ਕੀਤੀ ਗਈ ਆ, ਜਿਹਦਾ ਕਿ ਕੋਈ ਵੀ ਈਮਾਨ ਵਾਲਾ ਬੰਦਾ ਸਾਡੇ ਮੁਸਲਿਮ ਭਾਈਚਾਰੇ ਦਾ ਉਹ ਸਹਿਣਯੋਗ ਨਹੀਂ ਹੈ, ਉਹਦਾ ਵਿਰੋਧ ਹੈ।
ਜੀ, ਹਾਂਜੀ ਹਾਂਜੀ ਜੀ, ਜੀ।
ਅਸੀਂ ਵੀ ਆਪਣਾ ਆਪਣੇ ਪੀਸ ਮਿਸ਼ਨ ਵੱਲੋਂ, ਆਪਣੀ ਹੁਸੈਨੀ ਮਸਜਿਦ ਗੁਰਾਇਆ ਕਮੇਟੀ ਵੱਲੋਂ, ਮਸਜਿਦ ਵੱਲੋਂ ਅਸੀਂ ਇਹਦਾ ਵਿਰੋਧ ਕਰਦੇ ਹਾਂ। ਪਰ ਵਿਰੋਧ ਜਿਹੜਾ ਉਹ ਮੈਂ ਕਹਿੰਦਾ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੋਣਾ ਚਾਹੀਦਾ, ਅਸੀਂ ਇਹਦੀ ਵੀ ਹਮਾਇਤ ਕਰਦੇ ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਉਹਨੇ ਕਿਹਾ ਵਾ ਮੁਹੱਮਦ ਸਾਹਿਬ ਦੇ ਖਿਲਾਫ, ਇਹਨੇ ਭੱਦੇ ਸ਼ਬਦ ਬੋਲਿਆ, ਟਿੱਪਣੀ ਕੀਤੀ ਹੈ, ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਉਹ ਮੈਂ ਨਹੀਂ ਬੋਲ ਸਕਦਾ ਮੈਂ ਤੇ, ਕਿਉਂਕਿ ਸਾਡੇ ਉਹ ਅਲਫਾਜ਼ ਅਸੀਂ ਉਹ ਸ਼ਬਦ ਆਪਣੇ ਜ਼ੁਬਾਨ ਵਿੱਚ ਨਹੀਂ ਲਿਆ ਸਕਦੇ। ਲੇਕਿਨ
ਬਿਲਕੁਲ, ਜਿਹੜਾ ਸਤਿਕਾਰ ਕਰਨ ਵਾਲਾ ਉਹ ਉਹੋ ਜਿਹੇ ਸ਼ਬਦ ਹੀ ਆਪਣੀ ਜ਼ੁਬਾਨ ਤੋਂ ਨਹੀਂ ਬੋਲ ਸਕਦਾ।
ਤੇ ਮੇਰੇ ਹਿਸਾਬ ਨਾਲ ਜਿਹੜੇ ਸਾਡੇ ਪੈਗੰਬਰ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ, ਉਹਨਾਂ ਨੇ ਦੁਨੀਆ ਵਿੱਚ ਅਮਨ ਸ਼ਾਂਤੀ ਦਾ ਪੈਗਾਮ ਦਿੱਤਾ। ਲੇਕਿਨ ਅੱਜ ਦੁੱਖ ਦੀ ਗੱਲ ਇਹ ਆਉਂਦੀ ਆ ਵੀ ਰਾਜਨੀਤਿਕ ਸਤਰ ਖਾਸ ਕਰਕੇ ਸਾਡੇ ਦੇਸ਼ ਦਾ ਮੈਂ ਕਹਿੰਦਾ ਉਹ ਇੱਥੋਂ ਤੱਕ ਗਿਰ ਚੁੱਕਾ ਕਿ ਜਦੋਂ ਵੀ ਕੋਈ ਕੋਈ ਜਿਹਨੂੰ ਕਹਿ ਦਈਏ ਪਬਲਿਸਿਟੀ ਲੈਣੀ ਆ ਜਾਂ ਕੋਈ ਵੀ ਗੱਲ ਕਰਨੀ ਆ, ਕਿਸੇ ਦੇ ਵੀ ਧਰਮ ਨੂੰ ਛੇੜ ਦਿਓ। ਦੇਖੋ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਹਾਂ ਭਾਈ ਭਾਈ। ਇਹ ਜਿਹੜੀਆਂ ਪੋਲੀਟੀਕਲ ਪਾਵਰਾਂ, ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਵਾ, ਜਿਹੜੇ ਉਹਨਾਂ ਦੇ ਹਾਈ ਕਮਾਨ ਆ, ਉਹਨਾਂ ਨੂੰ ਇੱਥੇ ਇੱਕ ਗੰਭੀਰ ਚਿੰਤਨ ਕਰਨਾ ਚਾਹੀਦਾ, ਕਿਉਂਕਿ ਜਿਹੜਾ ਪੋਲੀਟੀਕਲੀ ਸਿਸਟਮ ਸਾਡੇ ਦੇਸ਼ ਨੇ ਆ, ਉਹ ਆ ਕੇ ਸਰਕਾਰਾਂ ਬਣਦੀਆਂ ਵਾ, ਡੈਮੋਕ੍ਰੈਟਿਕ ਸਿਸਟਮ ਦਾ ਹਿੱਸਾ ਬਣਦਾ ਵਾ। ਜੇ ਉੱਥੇ ਆ ਕੇ ਇੱਦਾਂ ਦੇ ਘਟਨਾਕ੍ਰਮ ਹੋਣਗੇ, ਉਹ ਸਾਡੇ ਆਉਣ ਵਾਲੇ ਭਵਿੱਖ ਲਈ ਬਹੁਤ ਖਤਰਨਾਕ ਗੱਲ ਆ। ਅਤੇ ਮੇਰੇ ਹਿਸਾਬ ਨਾਲ ਜਿਹੜੀ ਬੀਜੇਪੀ ਦੀ ਹਾਈ ਕਮਾਂਡ ਨੂੰ ਮੈਂ ਅਪੀਲ ਕਰਦਾ ਵਾਂ, ਵੈਸੇ ਤਾਂ ਇਹ ਇੰਟਰਨੈਸ਼ਨਲ ਮਸਲਾ ਬਣ ਗਿਆ ਜਦੋਂ ਇੱਕ ਕੁਵੈਤ ਨੇ ਤੇ ਆਪਣਾ ਪ੍ਰਤੀਕਰਮ ਦਿੱਤਾ ਉਹਨਾਂ ਦੇ ਉੱਧਰੋਂ ਮਿਨਿਸਟਰੀ ਵੱਲੋਂ, ਭਾਰਤ ਦੇ ਜਿਹੜੇ ਉੱਧਰੋਂ ਜਿਹੜਾ ਐਮਬੈਸੀ ਵਿੱਚੋਂ ਐਮਬੈਸਡਰ ਨੂੰ ਬੁਲਾ ਕੇ ਉਹਨਾਂ ਨਾਲ ਵਿਰੋਧ ਦਾ ਵਿਰੋਧ ਦਰਜ ਕਰਾਇਆ ਉਹਨਾਂ ਨੇ। ਉਸ ਤੋਂ ਬਾਅਦ ਫਿਰ ਬੀਜੇਪੀ ਵੱਲੋਂ ਉਹਨਾਂ ਨੂੰ ਨਿਲੰਬਿਤ ਵੀ ਕਰ ਦਿੱਤਾ ਗਿਆ। ਉਹਦੇ
ਇਹ ਜਿਹੜੀ Nupur Sharma ਹੈ, ਇਹ ਸ਼ਬਦ ਕਿੱਥੇ ਬੋਲੇ ਉਹਨੇ?
ਇਹ ਇੱਕ ਮੇਰੇ ਖਿਆਲ ਕੋਈ ਮੀਡੀਆ ਡਿਬੇਟ ਸੀਗੀ, ਉਹਦੇ ਵਿੱਚ ਪਬਲਿਕ ਡੋਮੇਨ ਵਿੱਚ ਸਾਰੀਆਂ ਚੀਜ਼ਾਂ ਵਾ, ਉਹ ਤੁਸੀਂ ਦੇਖ ਸਕਦੇ ਹੈਗੇ ਆ।
ਜੀ ਜੀ
ਅਤੇ ਉਹਦੇ ਕਰਕੇ ਅੱਜ ਤੁਹਾਨੂੰ ਅਸੀਂ ਇੱਥੇ ਤਾਂ ਥੋੜ੍ਹਾ ਜਿਹਾ ਆਪਣੀ ਗੱਲ ਕਰਨੇ ਬੁਲਾਇਆ।
ਜੀ।
ਉਹਦੇ ਦਰਮਿਆਨ ਪੂਰੇ ਦੇਸ਼ ਵਿੱਚ ਕੱਲ੍ਹ ਤੋਂ ਹੀ ਇੱਕ ਮਸਲਾ ਬਣ ਗਿਆ ਵੀ ਆਪਾਂ ਦੇਖਿਆ ਵੀ ਮੀਡੀਆ ਵਿੱਚ ਸਾਰੇ ਦੇਸ਼ ਵਿੱਚ ਇਹ ਜਿਹਨੂੰ ਕਹਿੰਦੇ ਪ੍ਰਦਰਸ਼ਨ ਹੋਏ, ਜਿਹਦੇ ਵਿੱਚ ਥੋੜ੍ਹਾ ਜਿਹਾ ਕਿਤੇ ਦੇਖਿਆ ਟੀ ਵੀ 'ਚ ਦੇਖਿਆ ਵੀ ਕਿਤੇ ਧਰਨੇ ਪ੍ਰਦਰਸ਼ਨ ਉਸ ਤਰੀਕੇ ਦੇ ਵੀ ਹੋ ਗਏ ਜਿਹੜੇ ਨਹੀਂ ਹੋਣੇ ਚਾਹੀਦੇ ਹੈਗੇ ਆ। ਤੇ ਅਸੀਂ
ਨਹੀਂ, ਪਰ ਜਿਹੜਾ ਬੰਦਾ ਧਰਮ ਪਸੰਦ ਆ, ਉਹ ਆਪਣੇ ਕਿਸੇ ਰਹਿਬਰ ਲਈ ਇਹੋ ਜਿਹੇ ਸ਼ਬਦ ਨਹੀਂ ਸੁਣੇਗਾ। ਮੈਂ ਐਜ ਏ ਸਿੱਖ, ਜੇ ਸਾਡੇ ਗੁਰੂ ਬਾਰੇ, ਗੁਰੂ ਨਾਨਕ ਬਾਰੇ ਕੋਈ ਸ਼ਬਦ ਬੋਲੇਗਾ ਤੇ ਸਾਨੂੰ ਆਪਣਾ ਵਿਰੋਧ ਜ਼ਾਹਰ ਕਰਨ ਲਈ ਸੜਕਾਂ ਤੇ ਉਤਰਨਾ ਪਏਗਾ, ਕਿਉਂਕਿ ਸਰਕਾਰ ਅੰਨ੍ਹੀ ਹੈ, ਬੋਲੀ ਵੀ ਹੈ, ਤੇ ਉਹ ਨਾ ਸੁਣਦੀ ਹੈ ਨਾ ਵੇਖਦੀ ਹੈ। ਉਹਨੂੰ ਆਵਾਜ਼ ਦੇਣ ਦੇ ਲਈ, ਉਹਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਕੋਈ ਇਹੋ ਜਿਹਾ ਤੇ ਕੰਮ ਕਰਨਾ ਪੈਂਦਾ ਹੈ ਜਿੰਨਾ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ। ਜਿੰਨਾ ਕੁ ਉਹਨਾਂ ਨੇ ਕੀਤਾ ਜਾਇਜ਼ ਹੈ।
ਬਿਲਕੁਲ ਤੁਹਾਡੀ ਗੱਲ ਮੈਂ ਤੁਹਾਡੀ ਤੁਹਾਡੇ ਸ਼ਬਦ ਨੂੰ ਬੜਾ ਕਰਦਾ, ਮੈਂ ਗੱਲ ਕਰਦਾ, ਵਿਰੋਧ ਕਰੋ, ਲੇਕਿਨ ਵਿਰੋਧ ਇੱਦਾਂ ਦਾ ਨਾ ਕਰੀਏ ਬਈ ਸ਼ਰਾਰਤ ਕੋਈ ਕਰ ਜਵੇ ਤੇ ਭਰਨਾ ਉਸ ਸਾਡੇ ਜਿਹੜਾ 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 ਆਮ ਕਮਿਊਨਿਟੀ ਨੂੰ ਭਰਨਾ ਪਵੇ।
ਤੁਹਾਡੀ ਕਮਿਊਨਿਟੀ
ਮੈਂ ਪਰਸੋਂ ਚੌਥ ਦਾ ਟੀ ਵੀ ਦੇਖ ਰਿਹਾ ਤੇ ਮੈਨੂੰ ਦੁੱਖ ਹੋ ਰਿਹਾ, ਕਿਉਂਕਿ ਸਾਨੂੰ ਪਤਾ ਵਾ ਸ਼ਰਾਰਤ ਕਿਸੇ ਨੇ ਕਰਨੀ ਆ, ਭਰਨਾ ਸਾਡਾ ਆਮ ਸਮਾਜ, ਕਿਉਂਕਿ ਅਸੀਂ ਚਾਹੁੰਦੇ ਜਿਹੜਾ ਸਾਡਾ ਮੁਸਲਿਮ ਸਮਾਜ ਆ, ਉਹਨਾਂ ਜਿਹੜਾ ਉਹਨਾਂ ਦੇ ਬੱਚੇ ਆ ਉਹ ਐਜੂਕੇਸ਼ਨ ਵੱਲ ਨੂੰ ਆਉਣ, ਜਿੱਥੇ ਧਰਮ ਦੀ ਵਿੱਦਿਆ ਲੈਣ ਐਜੂਕੇਸ਼ਨ ਵੱਲ ਨੂੰ ਆਉਣ। ਜੇ ਹੁਣ ਇੱਦਾਂ ਦੇ ਉਗਰ ਪ੍ਰਦਰਸ਼ਨ ਵਿੱਚ ਪਤਾ ਨਹੀਂ ਕੌਣ ਉਹ ਕਿਹੜੀਆਂ ਤਾਕਤਾਂ ਹੈਗੀਆਂ, ਮੈਨੂੰ ਨਹੀਂ ਪਤਾ ਹੈ, ਤੇ ਜੇ ਉਹਨਾਂ 'ਤੇ ਹੁਣ ਇੱਦਾਂ ਦੇ ਕਾਨੂੰਨ ਲੱਗ ਜਾਣ ਅਠਾਰਾਂ ਅਠਾਰਾਂ ਸਾਲਾਂ ਦੇ ਨਿਆਣਿਆਂ 'ਤੇ, ਤੇ ਉਹ ਤੁਹਾਨੂੰ ਪਤਾ ਕਾਨੂੰਨੀ ਪ੍ਰਕਿਰਿਆ ਵਿੱਚ ਉਹਨਾਂ ਦਾ ਕਿੰਨਾ ਵਕਤ ਖਰਾਬ ਹੋਏਗਾ।
ਸਾਰਾ ਜੀਵਨ ਖਰਾਬ ਹੋ ਜਾਏਗਾ।
ਤੇ ਤੁਹਾਡੇ ਮੀਡੀਆ ਚੈਨਲ ਤੋਂ ਮੇਰੇ ਕਹਿਣ ਤੋਂ ਭਾਵ ਇਹ ਆ, ਮੈਂ ਆਪਣੇ ਸਮਾਜ ਨੂੰ ਇਹ ਅਪੀਲ ਕਰਦਾ ਵਾਂ ਬਈ ਆਪਾਂ ਨੂੰ ਭਾਰਤੀ ਸੰਵਿਧਾਨ ਉੱਤੇ ਮਾਣ ਕਰਨਾ ਚਾਹੀਦਾ, ਕਿਉਂਕਿ ਇਹਦੇ ਵਿੱਚ ਸਾਡੇ ਕੋਲ ਬਹੁਤ ਰਾਹ ਨੇ। ਅਸੀਂ ਜਿਹੜੀ ਉਹ ਪ੍ਰਵਕਤਾ ਉੱਤੇ ਕਚਹਿਰੀ 'ਚ ਜਾ ਕੇ, ਠੀਕ ਨੇ, ਕਿਤੇ ਕੋਰਟ 'ਚ ਜਾ ਕੇ, ਥਾਣੇ 'ਚ ਜਾ ਕੇ ਕਾਰਵਾਈ ਕਰਾ ਸਕਦੇ, ਕਿਉਂਕਿ ਸਾਨੂੰ ਸਰਕਾਰਾਂ ਥੋੜ੍ਹੀ ਆ। ਹੁਣ ਤੁਸੀਂ ਦੇਖੋ ਕਿਤੇ ਜਦੋਂ ਸਰਕਾਰਾਂ ਦੀ ਵੀ ਨਹੀਂ ਸੁਣੀ, ਉਹ ਵੀ ਕੋਰਟ 'ਚ ਜਾਂਦੇ, ਸੁਪਰੀਮ ਕੋਰਟ 'ਚ ਜਾਂਦੇ ਆ। ਤੇ ਸਾਨੂੰ ਆਪਣੇ ਜਿਹੜੇ ਵਿਰੋਧ ਕਰਨ ਦੇ ਤਰੀਕੇ ਨੂੰ ਬਦਲਣਾ ਚਾਹੀਦਾ, ਉਗਰ ਨਹੀਂ ਹੋਣਾ ਚਾਹੀਦਾ, ਪੀਸਫੁਲੀ ਹੋਣਾ ਚਾਹੀਦਾ।
ਪੀਸਫੁਲੀ ਹੋਣਾ ਚਾਹੀਦਾ।
ਸੰਵਿਧਾਨ ਵਿੱਚ ਸਾਨੂੰ ਬੜਾ ਬਹੁਤ ਹੈਗੇ ਸਾਨੂੰ ਪਾਵਰਾਂ ਮਿਲੀਆਂ ਹੋਈਆਂ ਆਮ ਲੋਕਾਂ ਨੂੰ। ਜੇ ਤੁਹਾਡੀ ਗੱਲ ਸਰਕਾਰ ਨਹੀਂ ਸੁਣਦੀ ਫਿਰ ਤੁਸੀਂ ਕੋਰਟ 'ਚ ਜਾ ਸਕਦੇ ਹੋ।
ਕੀ ਦੇਣਾ ਚਾਹੁੰਦੇ ਹੋ ਮੈਸੇਜ?
ਮੈਸੇਜ ਇਹ ਆ ਬਈ ਪਹਿਲਾਂ ਤਾਂ ਬੀਜੇਪੀ ਦੀ ਜਿਹੜੀ ਹਾਈ ਕਮਾਨ ਆ ਔਰ ਸਾਡੇ ਮਾਣਯੋਗ ਪ੍ਰਧਾਨ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਨੂੰ ਮੈਂ ਵੀ ਬੇਨਤੀ ਕਰਦਾ ਵਾਂ, ਤੇ ਅਸੀਂ ਵੈਸੇ ਕੋਸ਼ਿਸ਼ ਕਰਦੇ ਰਹਿੰਦੇ ਵੀ ਉਹਨਾਂ ਨੂੰ ਮਿਲਿਆ ਜਾਵੇ, ਤੇ ਹੁਣ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਹਰ ਲੀਡਰ ਨੂੰ ਦੇਖਦੇ ਉਹ ਪੀਸ ਦੀ ਗੱਲ ਤਾਂ ਕਰਦਾ ਵਾ, ਲੇਕਿਨ ਪੀਸ ਦੇ ਮਿਸ਼ਨ ਨੂੰ ਲੈ ਕੇ ਕਿੰਨਾ ਗੰਭੀਰ ਆ, ਤੇ ਇਹ ਵੀ ਅਸੀਂ ਹੁਣ ਦੇਖਾਂਗੇ। ਤੇ ਅਸੀਂ ਹੁਣ ਪ੍ਰਧਾਨ ਮੰਤਰੀ ਜੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਉਹ ਆਪਣੇ ਕੋਲ ਆਦੇਸ਼ ਜਾਰੀ ਕਰਨ ਤਾਂ ਕਿ ਇਹ ਮਸਲਾ ਸ਼ਾਂਤ, ਜਿਹੜੀ ਜਿਹਨੇ ਗਲਤ ਬਿਆਨਬਾਜ਼ੀ ਕੀਤੀ ਆ ਤੇ ਜਿੱਦਾਂ ਉਹਨਾਂ ਨੇ ਪਾਰਟੀ ਤੋਂ ਤੋਂ ਉਹਨਾਂ ਨੇ ਲੰਬਿਤ ਕੀਤਾ ਵਾ, ਇੱਦਾਂ ਕੋਈ ਸਰਕਾਰੀ ਪ੍ਰਕਿਰਿਆ ਜਿਹੜੀ ਉਹਦੀ ਕਾਨੂੰਨੀ ਸਜ਼ਾ ਮਿਲਦੀ ਆ ਉਹ ਦਵਾਈ ਜਾਵੇ।
ਸਾਡੇ ਨਾਲ ਸ਼ਾਹੀ ਇਮਾਮ ਜੀ ਬੈਠੇ ਨੇ, ਗੱਲਬਾਤ ਕਰਨ ਦਾ ਯਤਨ ਕਰਾਂਗੇ। ਸਤਿ ਸ਼੍ਰੀ ਅਕਾਲ ਸਰ,
ਸਤ ਸ਼੍ਰੀ ਅਕਾਲ ਜਨਾਬ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
जनाब, आपके चैनल के ज़रिए से बहुत अफसोस के साथ मैं ये कहना चाह रहा हूँ कि आज जो हालत हिंदुस्तान की हुई है, ये एक षड्यंत्र भी है और साजिश भी है। मैं खुद और मेरी जो कमेटी है मैसेंजर ऑफ पीस, जिनसे अभी आप बात कर रहे थे, सलीम सुल्तानी जी उसके प्रेसिडेंट हैं, मैं वाइस चेयरमैन हूँ। हम लोग शांति को आगे बढ़ा रहे हैं। अभी दो महीने में हम लोगों ने छब्बीस स्टेटों में, तेईस स्टेटों में हमारे कार्यकर्ता यानी शांति के लिए ही काम कर रहे हैं और वो शांति फैला रहे हैं। कई हज़ार आदमी हम लोग जोड़ चुके हैं। अब शांति इस तरह से नहीं आएगी जिस तरह से गवर्नमेंट काम कर रही है, करवा रही है किसी के जरिए से।
ਪਹਿਲ ਦੋਨੋਂ ਤਰਫ ਸੇ ਹੋ- ਦੋਨੋਂ ਪਾਸੇ ਹੋਣੀ ਚਾਹੀਦੀ ਹੈ।
अब शांति के लिए हम लोग काम कर रहे हैं। अब इसी में माहौल को ये लोग इतना बिगाड़ दिए कि आज पूरी दुनिया में हिंदुस्तान की कितनी बदनामी हो रही है जनाब। पूरे दुनिया हिंदुस्तान की तरफ देख रहा है कि यहाँ शांति क्यों नहीं है। पहले ज्ञानवापी का मसला, फिर नबी रहमत सल्लल्लाहु अलैहि वसल्लम पर तरह तरह की टिप्पणी करने वाली वो औरत Nupur Sharma, इनको यूज़ किया गया, इस्तेमाल किया गया है। ये खुद से नहीं ये काम कर रहे हैं, एक माहौल क्रिएट कर रहे हैं लोग, क्योंकि अभी आगे चुनाव है। जब चुनाव आता है तो यहाँ के हालात को, यहाँ के माहौल को इस तरह से ख़राब कर दिया जाता है। और जनता जो है, आप देखेंगे अभी कितने बुरे दौर से हम लोग गुजरे हैं, दो साल कितने मुसीबत से गुजारे हैं कोविड में। उसके बाद अब थोड़ा सुधार हो रहा था, लोग सुधर रहे थे। इसी हाल में फिर एक ऐसा माहौल अभी बना दिया हिंदुस्तान में, पूरे हिंदुस्तान में आग लगी हुई है। और हिंदुस्तान के ऊपर बाहर मुल्कों में लोग देख करके मजाक उड़ाते हैं, ये कैसे लोग हैं कि यहाँ रात दिन दंगे, कभी मस्जिद, कभी मंदिर, कभी कब्रिस्तान, कभी गुरुद्वारा, कभी किसान, यहाँ कोई मसला थमता ही नहीं है। ये होता है गवर्नमेंट के जरिए से हो रहा है। मैं देख रहा हूँ दो हज़ार चौदह के बाद से ज़्यादा हो काम शुरू हुआ है। तो मैं तमाम अपने मैसेंजर ऑफ पीस के ज़रिए से और ख़ुद मैं इमाम की जो हमारी ड्यूटी है और अपनी कम्युनिटी के साथ मैं पूरे कौम को, अपनी कौम को मैं ये कहूँगा सबसे पहले कि मेरी कौम सबसे पहले तो तालीम हासिल करे, और जहाँ हमारी कौम की कमज़ोरी है वो सियासत में ना होना, ये सबसे बड़ी कमज़ोरी है। तो मैं अपनी कौम को सियासत में हिस्सा लेने के लिए प्रेरित करना चाहता हूँ, दावत देता हूँ कि अपने बच्चों को पढ़ावें, आई ए एस I P S अफसर बनाएं। आज हमारी हुकूमत में हिस्सेदारी ना है, ना हो करके ज़ीरो के बराबर हम हो गए हैं, इसलिए हमें और ज़्यादा सताया जा रहा है। हमारे धर्म नहीं महफूज, हमारे बीवी बच्चे नहीं महफूज, माँ बेटियाँ नहीं महफूज, हमारे कब्रिस्तान नहीं महफूज हैं जी, और उसके अलावा मस्जिदें नहीं महफूज हैं। आपने देखा होगा कि अभी कह रहे हैं कि चालीस चालीस हज़ार मस्जिदों को खुदाई करा करके हम लोग देखेंगे। तो ये बताइए, ये नफ़रत का माहौल जो बनाया जा रहा है ना, तो अब किसने गलती की है उसको सज़ा संविधान के ज़रिए से मिलना चाहिए, ये हमारी मांग है। हम नहीं सज़ा दे सकते, यहाँ का एक मतलब जो है अदलिया है, एक इंसाफ है, ये कानून है, उसके ज़रिए से जो भी नबी पाक नबी रहमत सल्लल्लाहु अलैहि वसल्लम पर टिप्पणी करता है, गुस्ताखी करता है, हर मुल्कों का अलग अलग सज़ा है, लेकिन हमारे संविधान में जो सज़ा है उसके ज़रिए से उसको सज़ा दें। और पूरे भारत में अमन और शांति का माहौल मैं चाहता हूं खुद, और हमारी ये team messenger of peace, हमारे चेयरमैन, और तकरीबन ये समझिए कि आपको कश्मीर से कन्याकुमारी तक हमारा हमेशा से नारा रहा कि हम लोग पूरे घर घर में अमन शांति का पैगाम देंगे और इंशाअल्लाह बहुत जल्द हम लोग लोग पूरे हिंदुस्तान को कवर करेंगे। जब शांति होगी तब तरक्की होगी। ये जो नारा है ना, नकली नारा, सबका साथ, तो कहां सबका साथ है? हम तो परेशान हैं, हमारी कम्युनिटी परेशान है, मुस्लिम कौम परेशान है, और उसके अलावा दलित परेशान है, सिख कौम परेशान, सब तो परेशान है, सबका साथ तो है ही नहीं है, हुआ नहीं सबका साथ। अगर साथ होता तो हम आपके बराबरी में हमारे मस्जिदें महफूज होती, हाँ, हमारे कुरान जलाया जाता है वो महफूज, हमारे नबी पाक सल्लल्लाहु अलैहि वसल्लम पर टिप्पणी की जाती है। मुसलमान कौम तो शांति के लिए तैयार बैठा है, लेकिन कदम सरकार भी बढ़ाए। अगर सरकार हमारे हम लोगों को पीसफुल अगर मतलब हिंदुस्तान बनाना है तो हम लोगों को साथ लेना पड़ेगा। मैं तो मोदी जी से और अमित शाह जी से दरख्वास्त करूंगा कि मैसेंजर ऑफ पीस को अपने यहाँ बुलाए और हम लोगों से राय लें वो लोग कि शांति किस तरह से आएगी, हम लोग राय देंगे, क्योंकि हुकूमत का अपना मकसद अलग हदफ होता है, लेकिन हम लोगों का मकसद है पूरे हिंदुस्तान में शांति आए और पूरे भारत को लेकर के पूरे दुनिया में शांति फैले।
ਬਿਲਕੁਲ
बस ये मैसेज मैं देना चाहता हूँ।
ਠੀਕ ਹੈ ਜੀ। ਮੈਸੇਂਜਰ ਆਫ ਪੀਸ ਵੱਲੋਂ ਬੜਾ ਸੋਹਣਾ ਮੈਸੇਜ ਦਿੱਤਾ ਗਿਆ ਔਰ ਅਸੀਂ ਗੱਲਬਾਤ ਕਰ ਰਹੇ ਸੀ ਸਲੀਮ ਸੁਲਤਾਨੀ ਸੁਲਤਾਨੀ ਜੀ ਨਾਲ, ਤੇ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਬੀਜੇਪੀ ਦੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨਾਲ ਮਿਲ ਕੇ ਗੱਲਬਾਤ ਕਰਨਾ ਚਾਹੁੰਦੇ ਹਾਂ।
ਇੱਕ ਮੈਂ ਛੋਟੀ ਜਿਹੀ ਗੱਲ,
ਹਰ ਇੱਕ ਨੂੰ ਚਾਹੀਦਾ ਹੈ ਕਿ ਜਿਹੜਾ ਵੀ ਧਰਮ, ਜਿਸ ਦੇ ਧਰਮ ਬਾਰੇ ਕੋਈ ਟਿੱਪਣੀ ਕਰ ਰਿਹਾ, ਪਹਿਲੀ ਗੱਲ ਤਾਂ ਟਿੱਪਣੀ ਕਰੇ ਨਾ, ਉਸ ਧਰਮ ਬਾਰੇ ਚੰਗੀ ਤਰ੍ਹਾਂ ਪੜ੍ਹੇ। ਜੇ ਕਰਦਾ ਤੇ ਕਿਤੇ ਜਾਣੇ ਅਣਜਾਣੇ ਵਿੱਚ ਜੇ ਕੋਈ ਗਲਤੀ ਹੋ ਜਾਂਦੀ ਹੈ, ਵੈਸੇ ਤੇ ਗਲਤੀਆਂ ਨਹੀਂ, ਇਹ ਤੇ ਜਦੋਂ ਵੋਟਾਂ ਨੇੜੇ ਆਉਂਦੀਆਂ ਨੇ ਉਦੋਂ ਰਾਜਨੀਤੀ ਕਰਨ ਲੱਗਿਆਂ ਅਕਸਰ ਹੀ ਲੀਡਰ ਇਹੋ ਜਿਹੀਆਂ ਗਲਤੀਆਂ ਕਰਕੇ ਬਾਅਦ 'ਚ ਮਾਫੀਆਂ ਮੰਗਦੇ ਰਹਿੰਦੇ ਨੇ। ਸੁਲਤਾਨੀ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਹਾਂ, ਮੈਂ ਇਹ ਗੱਲ ਕਹਿਣਾ ਚਾਹੁੰਦਾ ਤੁਹਾਨੂੰ ਆਖਰ 'ਚ ਬਈ ਮੈਂ ਤੁਹਾਡੇ ਜਾਣੀ ਕੈਮਰੇ ਰਾਹੀਂ ਸਮਾਜ ਨੂੰ ਇੱਕ ਮੈਂ ਬੇਨਤੀ ਕਰਨ ਜਾ ਰਿਹਾ ਬਈ ਆਪਣਾ ਦੇਸ਼ ਬਹੁਤ ਵੱਡਾ ਦੇਸ਼ ਹੈ ਔਰ ਇਹਦੀ ਜਿੰਨਾ ਵੱਡਾ ਦੇਸ਼ ਹੈ ਉਨੀ ਵੱਡੀ ਡਾਈਵਰਸਿਟੀ ਹੈ, ਕਿਉਂਕਿ ਇੱਥੇ ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਭਾਸ਼ਾ ਬੋਲਣ ਵਾਲੇ, ਯਾਨੀ ਅਲੱਗ-ਅਲੱਗ ਸੰਸਕ੍ਰਿਤੀ ਦੇ ਲੋਕ ਰਹਿੰਦੇ ਆ, ਜਿਹੜੀ ਕਿ ਭਾਰਤ ਨੂੰ ਬਹੁਤ ਮਹਾਨ ਬਣਾਉਂਦੀ ਪੂਰੀ ਦੁਨੀਆ 'ਚ।
ਜੀ ਜੀ ਬਿਲਕੁਲ ਬਿਲਕੁਲ
ਤੇ ਉਹ ਤੋਂ ਵੀ ਮਹਾਨ ਉਦੋਂ ਹੁੰਦਾ ਜਦੋਂ ਇਹ ਸਾਰਾ ਇਹ ਗੁਲਦਸਤਾ ਇਕੱਠਾ ਹੋ ਕੇ ਰਹਿੰਦਾ। ਤੇ ਮੈਨੂੰ ਲੱਗਦਾ ਜੇ ਆਪਾਂ ਸਾਰੀਆਂ ਗੱਲਾਂ ਸਰਕਾਰ ਦੇ ਸਿੱਟ ਦੇਵਾਂਗੇ ਤੇ ਇਹ ਮੈਨੂੰ ਲੱਗਦਾ ਪੋਸੀਬਲ ਨਹੀਂ, ਕਿਉਂਕਿ ਸਮਾਜ ਜਿੰਨ ਚਿਰ ਅਵੇਅਰ ਹੈ ਨਹੀਂ, ਜਾਗਰੂਕ ਨਹੀਂ ਹੈ, ਤੇ ਉਨੇ ਚੱਕਰ ਇਹ ਚੀਜ਼ ਮੈਨੂੰ ਲੱਗਦਾ ਇਹਦੀ ਕਾਮਨਾ ਕਰਨਾ ਹਾਂ ਹਾਂ ਯਾਨੀ ਇਹਨੂੰ ਆਪਾਂ ਸੋਚ ਵੀ ਨਹੀਂ ਸਕਦੇ ਜੇ ਅਸੀਂ ਹੁਣ ਸਰਕਾਰਾਂ ਦੇ, ਇਹ ਮੈਨੂੰ ਲੱਗਦਾ ਲੋਕਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ।
ਸਾਨੂੰ ਵੀ ਕੁਝ ਆਪਣਾ ਐਫਰਟ ਕਰਨੇ ਪੈਂਦੇ।
ਹੁਣ ਜਿੱਦਾਂ ਤੁਸੀਂ ਦੇਖਿਆ ਤੁਹਾਡੇ ਕੈਮਰੇ ਅਸੀਂ ਤੇ ਗੱਲ ਕਰ ਰਹੇ ਹਾਂ, ਅਸੀਂ ਆਪਣੇ ਇਸ ਜਿਹੜੀ ਵੀਡੀਓ ਰਾਹੀਂ ਉਹਨਾਂ ਨੂੰ ਮੈਸੇਜ ਦਿੱਤਾ ਵੀ ਸੰਵਿਧਾਨ ਦੇ ਤਰੀਕੇ ਨਾਲ ਆਪਾਂ ਸਜ਼ਾ ਦਵਾਈਏ ਜਿਹੜੀ ਗੱਲ ਆਪਾਂ ਨੂੰ ਜੋ ਠੇਸ ਪਹੁੰਚਾਈ ਆ। ਤੇ ਜੇ ਅਸੀਂ ਗੱਲਾਂ ਉਗਰ ਕਰਾਂਗੇ ਤੇ ਸੁਭਾਵਿਕ ਆ ਸਮਾਜ ਵਿੱਚ ਕਨਫਿਊਜ਼ਨ ਜਾਊਗਾ, ਕਿਉਂਕਿ ਜੇ ਦੇਖੋ ਸਾਰੇ ਜਿਹੜਾ ਸਾਡਾ ਹਿੰਦੂ ਭਾਈਚਾਰਾ ਵਾ, ਸਿੱਖ ਭਾਈਚਾਰਾ ਵਾ, ਅਸੀਂ ਇੱਕ ਦੂਜੇ ਨਾਲ ਸੰਵਾਦ ਨਹੀਂ ਕਰਦੇ। ਹੁਣ ਤੁਸੀਂ ਦੇਖਿਆ ਹੋਣਾ ਵੀ ਇੱਕ ਸਿੱਖ ਮੁਸਲਿਮ ਸਾਂਝਾ ਪ੍ਰੋਗਰਾਮ ਚੱਲਦਾ ਪੰਜਾਬ ਤੋਂ, ਉਹਨਾਂ ਨੇ ਕਿੰਨੀ ਨੇੜਤਾ ਕਰ ਦਿੱਤੀ, ਠੀਕ ਆ।
ਜੀ ਜੀ
ਉਹ ਜਿਹੜੇ ਮਿਸ਼ਨ ਚਲਾਉਣ ਵਾਲੇ ਆ, ਜਿਹੜੇ ਉਹਨਾਂ ਦੇ ਜਿੰਨੇ ਵੀ ਲੀਡਰ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਮਲੇਰਕੋਟਲੇ ਤੋਂ ਜੋ
ਹਾਂ, ਮਲੇਰਕੋਟਲੇ ਤੋਂ ਨਸੀਰ ਸਾਹਿਬ ਨੇ, ਠੀਕ ਨੇ। ਤੇ ਇੱਦਾਂ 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 ਦੇ ਕੰਮ ਹੋਣੇ ਚਾਹੀਦੇ ਆ। ਇੱਥੇ ਸਾਡਾ ਜਿਹੜਾ ਹਿੰਦੂ ਭਾਈਚਾਰਾ, ਚਾਹੇ ਸਾਡਾ ਉਹ ਸਾਡਾ ਐਸਸੀ ਭਾਈਚਾਰਾ ਵਾ, ਅਸੀਂ ਇੱਕ ਦੂਜੇ ਦੇ ਧਾਰਮਿਕ ਫੰਕਸ਼ਨਾਂ 'ਚ ਵੱਧ ਚੜ੍ਹ ਕੇ ਹਿੱਸਾ ਲਈਏ, ਉਹਨਾਂ ਨੂੰ ਬੁਲਾਈਏ, ਇਹਨਾਂ ਦੇ ਜਾਈਏ। ਮਤਲਬ ਤਾਂ ਬਹੁਤ ਸਾਰੀਆਂ ਚੀਜ਼ਾਂ ਸਰਕਾਰਾਂ ਤੋਂ ਬਿਨਾਂ ਹੀ ਆਪਾਂ ਹੱਲ ਪਾਵਾਂਗੇ। ਤੇ ਮੇਰੀ ਦੁਬਾਰਾ ਤੋਂ ਫਿਰ ਬੇਨਤੀ ਆ ਵੀ ਆਓ ਲੋਕੋ ਇਕੱਠੇ ਹੋ ਕੇ, ਕਿਉਂਕਿ ਸਰਕਾਰਾਂ ਨੇ ਤਾਂ ਆਪਣੇ ਕੰਮ ਕਰਨੇ ਜਿਹੜੇ ਹੈਗੇ ਆ, ਤੇ ਰਾਜਨੀਤਿਕ ਜਿਹੜੀ ਪਾਰਟੀ ਉਹਨਾਂ ਨੇ ਵੀ ਆਪਣਾ ਕੰਮ ਕਰਨਾ, ਉਹਨਾਂ ਦਾ ਇੱਕ ਕੈਡਰ ਵਾ, ਠੀਕ ਨੇ, ਵੋਟ ਉਹਨਾਂ ਨੇ ਲੈਣੀਆਂ ਕਰਨੀਆਂ। ਆਪਾਂ ਉਹ ਗੱਲਾਂ ਨੂੰ ਪਿੱਛੇ ਰੱਖਦੇ ਹੋਏ ਆਪਾਂ ਆਪ ਸੁਚੇਤ ਹੋ ਕੇ ਆਪਣੇ ਸਮਾਜ ਨੂੰ ਬਚਾਈਏ, ਆਪਣੇ ਦੇਸ਼ ਪ੍ਰਦੇਸ਼ ਨੂੰ ਅੱਗੇ ਵਧਾਈਏ। ਧੰਨਵਾਦ।
ਸਲੀਮ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਸ਼ਾਹੀ ਇਮਾਮ ਜੀ ਸਾਡੇ ਨਾਲ ਬੈਠੇ ਨੇ, ਬੜੀ ਸੋਹਣੀ ਗੱਲਾਂ ਕੀਤੀਆਂ ਨੇ, ਅਸੀਂ ਧੰਨਵਾਦ ਕਰਦੇ ਹਾਂ। ਸੋ ਅੰਤ ਵਿੱਚ ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਰਾਜਨੀਤੀ ਕਰੋ ਆਪਣੇ ਕੰਮਾਂ ਨੂੰ ਲੈ ਕੇ, ਵੋਟ ਮੰਗਣੀ ਹੈ ਤੇ ਕੀਤੇ ਹੋਏ ਕੰਮਾਂ ਨੂੰ ਦੁਨੀਆ ਸਾਹਮਣੇ ਰੱਖੋ ਕਿ ਅਸੀਂ ਆਹ ਕੰਮ ਕੀਤੇ ਤੇ ਆਉਣ ਵਾਲੇ ਸਮੇਂ 'ਚ ਆਹ ਕੰਮ ਕਰਾਂਗੇ। ਦੁਨੀਆ ਨੇ ਧਰਮ ਤੋਂ ਉੱਪਰ ਉੱਠ ਕੇ, ਚਾਹੇ ਕੋਈ ਮੁਸਲਮਾਨ ਵੀਰ ਹੋਵੇ, ਚਾਹੇ ਕੋਈ ਈਸਾਈ ਹੋਵੇ, ਚਾਹੇ ਕੋਈ ਸਿੱਖ ਹੋਵੇ, ਚਾਹੇ ਹਿੰਦੂ ਹੋਵੇ, ਜੈਨੀ ਹੋਵੇ, ਬੋਧੀ ਹੋਵੇ, ਸਾਰਿਆਂ ਨੇ ਵੋਟਾਂ ਪਾ ਦੇਣੀਆਂ ਨੇ। ਬੀਜੇਪੀ ਦਾ ਮਸਲਾ ਹੀ ਨਹੀਂ ਰਹਿ ਜਾਣਾ। ਜਦੋਂ ਅਸੀਂ ਧਰਮ ਦੇ ਨਾਂ ਤੇ ਵੋਟਾਂ ਮੰਗਾਂਗੇ ਤੇ ਫਿਰ ਇਕੱਲੇ ਹਿੰਦੂ ਵੀਰ ਕਹਿੰਦੇ ਅਸੀਂ ਸੇਫ ਹਾਂ, ਅਸੀਂ ਬੀਜੇਪੀ ਨੂੰ ਵੋਟਾਂ ਪਾਉਂਦੇ ਹਾਂ, ਬਾਕੀ ਕਿੱਥੇ ਜਾਣ, ਕਿਹੜਾ ਦੇਸ਼ ਉਹਨਾਂ ਵਾਸਤੇ ਵੱਖਰਾ ਬਣਾ ਲਈਏ, ਕਿਹੜੀ ਜਗ੍ਹਾ ਤੇ ਉਹ ਜਾ ਕੇ ਰਹਿਣ। ਇਸ ਕਰਕੇ ਸਾਨੂੰ ਸੋਚਣ ਦੀ ਲੋੜ ਆ, ਜਿਹੜੇ ਇਹੋ ਜਿਹੇ ਲੋਕ ਨੇ Nupur Sharma ਤੇ naveen jindal ਵਰਗਿਆਂ ਨੂੰ ਆਪਣੀਆਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਮਾਫੀ ਮੰਗਣੀ ਚਾਹੀਦੀ ਹੈ। ਧੰਨਵਾਦ। ਸੋ ਜੁੜੇ ਰਹੋ ਅਕਾਲ ਚੈਨਲ ਦੇ ਨਾਲ, ਦਿਓ ਇਜਾਜ਼ਤਾਂ, ਹੋਰ ਕਿਸੇ ਮੁੱਦੇ ਦੇ ਨਾਲ, ਹੋਰ ਕਿਸੇ ਗੱਲਬਾਤ ਦੇ ਨਾਲ ਤੁਹਾਡੇ ਨਾਲ ਫਿਰ ਰੂਬਰੂ ਹੁੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।